ਪੁਰਾਣਾ ਰਾਂਝਾ ਹੀਰ ਦੇ ਪਿਆਰ ਵਿੱਚ ਪਾਗਲ ਦੀਆਂ ਕਹਾਣੀਆਂ ਤਾਂ ਤੁਸੀਂ ਸੁਣੀਆਂ ਹੋਣਗੀਆਂ ਪਰ ਇਸ ਰਾਂਝੇ ਦੀ ਕਰਤੂਤਤਾ ਕੁਝ ਹੋਰੀ ਨਿਕਲੀ। ਸ਼੍ਰੀ ਅਮਰਸਰ ਸਾਹਿਬ ਨੈਸ਼ਨਲ ਹਾਈਵੇ ਤੇ ਕਾਰ ਏਜੰਸੀ ਨੇੜੇ ਬਣੀ ਕਲੋਨੀ ਦੀ ਵਿੱਚ ਕੁੱਲੀ ਬਣਾ ਕੇ ਰਹਿੰਦੇ ਇੱਕ ਗੁੱਜਰ ਕੋਲੋਂ ਛਾਪੇ ਮਾਰੀ ਦੌਰਾਨ ਕਰੀਬ 1.5 ਕਿਲੋ ਹਿਰਨ ਬਰਾਮਦ ਕੀਤੀ ਜਿਸ ਦੀ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤ 7.5 ਲੱਖ ਰੁਪਏ ਬਣਦੀ ਹੈ। ਮਲਜ਼ਮ ਦੀ ਪਛਾਣ ਰਾਂਝਾ ਉਤਰ ਕਾਸਮਬਾਸੀ ਪੁਲ ਪੁਖਤਾ ਠਾਣਾ ਟਾਂਡਾ ਵੱਜ ਹੋਈ ਹੈ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਸਟੀਐਫ ਜਿਲੰਧਰ ਟੀਮ ਦੇ ਜਾਂਚ ਅਧਿਕਾਰੀ ਪਰਮੇਂਦਰ ਸਿੰਘ ਨੇ ਦੱਸਿਆ ਕਿ ਐਸਟੀਐਫ ਜਿਲੰਧਰ ਟੀਮ ਵੱਲੋਂ ਕਿਸੇ ਖਾਸ ਮੁਕਬਰ ਦੀ ਇਤਲਾਹ ਤੇ ਟਾਂਡਾ ਸ਼੍ਰੀ ਅਮਰਸਾਦ ਸਾਹਿਬ ਨੈਸ਼ਨਲ ਹਾਈਵੇ ਤੇ ਕਾਰ ਯਾਰਸੀ ਨੇੜੇ ਬਣੀ ਕਲੋਨੀ ਵਿੱਚ ਨਸ਼ਾ ਤਸਕਰੀ ਕਰਨ ਵਾਲੇ ਇੱਕ ਗੁਜਰ ਤੇ ਕੁੱਲੀ ਤੇ ਛਾਪੇਮਾਰੀ ਕੀਤੀ ਤਾ ਤਲਾਚੀਦਨ ਰਾਂਝਾ ਨਾਮਕ ਪੁੱਤਰ ਗੁੱਜਰ ਕੋਲ ਰੱਖੇ ਇੱਕ ਬੈਗ ਵਿਚੋਂ 3 ਕਿਲੋ ਹਿਰੋਇਨ ਬਰਾਮਦ ਕੀਤੀ ਜਾਂਚ ਅਧਿਕਾਰੀ ਨੇ ਦੱਸਿਆ ਕਿ ਇਸ ਬਰਾਮਦ ਕੀਤੀ ਹਿਰੋਇਨ ਦੀ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤ ਕਰੀਬ 5.7 ਕਰੋੜ ਰੁਪਏ ਬਣਦੀ ਹੈ ਕਿਹਾ ਕਿ ਮੁਲਜ਼ਮ ਨੂੰ ਮੌਕੇ ਤੇ ਹਿਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਮਾਮਲਾ ਦਰਜ ਕਰਨ ਤੋਂ ਬਾਅਦ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾਵੇਗੀ ਮੁਲਜ਼ਮ ਪੰਜਾਬ ਵਿੱਚ ਕਿਹੜੇ ਵੱਡੇ ਨਸ਼ਾ ਤਸਕਰ ਗਿਰੋਹ ਦਾ ਕੰਮ ਕਰਦਾ ਹੈ ਤੇ ਉਸਦੇ ਹੋਰ ਕਿੰਨੇ ਸਾਥੀ ਇਸ ਨਸ਼ਾ ਤਸਕਰੀ ਦੇ ਧੰਦੇ ਨਾਲ ਜੁੜੇ ਹੋਏ ਹਨ ਪਰਮਿੰਦਰ ਸਿੰਘ ਨੇ ਖਾਸਾ ਜਿਤਾਉਂਦੇ ਹੋਏ ਦੱਸਿਆ ਕਿ ਮੁਲਜ਼ਮ ਨੇ ਪੰਜਾਬ ਦੇ ਕਿਸੇ ਵੱਡੇ ਨਸ਼ਾ ਤਸਕਰ ਗਰੋਹ ਨਾਲ ਸੰਬੰਧ ਹੋ ਸਕਦੇ ਆ ਪੁੱਛਗਿਰਾਨ ਹੋਰ ਵੀ ਵੱਡੇ ਅਹਿਮ ਖੁਲਾਸੇ ਹੋਣ ਦੀ ਆਸ ਹੈ ਆਓ ਦੇਖਦੇ ਹਾਂ ਪੂਰਾ ਕੀ ਹੈ ਮਾਮਲਾ ਜੇ ਸਾਡੀ ਪੁਲਿਸ ਪਾਰਟੀ ਇੱਥੇ ਗਿੱਲਪਿੰਡ ਮੌਜੂਦ ਸੀ ਉੱਥੇ ਸਾਡੀ ਪੁਲਿਸ ਪਾਰਟੀ ਨੂੰ ਆਪਣੇ ਮੁਖਰ ਸਾਡੇ ਨੇ ਇਲਾਹ ਦਿੱਤੀ ਆ ਤੇ ਰਾਂਝਾ son of ਕਾਸਮ ਉਹ ਗਾਂ ਪਿਓ ਦਾ ਨ ਬਾਬੇ ਦਾ ਨਾਮ ਹੈਗਾ ਇਹਦਾ ਜਬਰਾ ਇਹ ਇੱਥੇ ਨਵੀਂ ਬਾਣੀ ਕਲੋਨੀ ਆ ਪਿੰਡ ਪੁਰਪੁਖਤਾ ਜੀ ਉੱਥੇ ਇਹ ਰਹਿੰਦਾ ਆ ਗੁੱਜਰ ਹੈਗਾ ਆ ਗੁੱਜਰ ਦਾ ਆਪਣਾ ਮੱਜਾਂ ਦਾ ਕੰਮ ਕਰਦਾ ਹੈ ਤੇ ਇੱਥੇ ਬਹਿ ਕੇ ਇਹ ਹੈਰੋਇਨ ਵੇਚਦਾ ਆ ਜਦੋਂ ਅਸੀਂ ਆ ਕੇ ਨੂੰ ਸਾਡੀ ਪੁਲਿਸ ਪਾਰਟੀ ਨੇ ਕਾਬੂ ਕੀਤਾ ਆ ਇਹਦੇ ਕੋਲੋਂ 1.5 ਕਿਲੋ ਹੈਰੋਇਨ ਹੈ ਡੀਐਸਪੀ ਸਾਹਿਬ ਦੀ ਹਾਜ਼ਰੀ ਜਬਰਾਮਤ ਹੋਈ ਆ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾ ਰਿਹਾ ਆ ਮੁਕੱਦਮਾ ਦਰਜ ਕਰਕੇ ਇਹ ਤੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਕਿ ਕਿੱਥੋਂ ਲੈ ਕੇ ਆ ਪਹਿਲਾਂ ਕਿੰਨੀ ਕਿ ਬੇਚਦਾ ਰਿਹਾ ਆ ਹੋਰ ਇਹਦੇ ਖਿਲਾਫ ਕੀ ਮੁਕੱਦਮੇ ਦਰਜ ਹੈਗੇ ਆ ਕਿੰਨੇ ਹੈਗੇ ਇਹਨਾਂ ਦੀ ਕਿੰਨੀ ਕੀਮਤ ਆ ਜਿਹੜੀ ਇੰਟਰੈਸਟ ਆ ਇਹ ਕਰੀਬ ਜੀ ਅਗੀ ਆ 1.7 ਲੱਖ 7.5 ਕਰੋੜ ਬਣਦੀ ਹੈ ਜੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਹਦੀ ਜਿਹੜੀ ਕੀਮਤ ਹੈ